ਜੋ ਬੀਜੇਪੀ ਦੀ ਸਰਕਾਰ ਨੇ ਕੇਂਦਰ ਨੇ ਮੰਰੇਗਾ ਗਰੀਬਾਂ ਦੀ ਇੱਕ ਗਰੰਟੀ ਸਕੀਮ ਤੇ ਜੋ ਡਾਕਾ ਮਾਰਿਆ ਉਸੇ ਨਖੇਦੀ ਕਰਨ ਵਾਸਤੇ ਇੱਥੇ ਇਕੱਤਰ ਹੋਏ ਆ ਇਹ ਡਾਕਾ ਅਸਲ ਵਿੱਚ ਸੂਬਿਆਂ ਦੇ ਅਧਿਕਾਰਾਂ ਤੇ ਵੀ ਹੈ ਅਡਾਨੀਆਂ ਤੇ ਅੰਬਾਨੀਆਂ ਤੇ ਅਮੀਰਾਂ ਦੀ ਸਰਕਾਰ ਉਹ ਗਰੀਬਾਂ ਦੇ ਅਧਿਕਾਰਾਂ ਨੂੰ ਖੋਰੀ ਹੈ ਬਸੇਗਾ ਸਕੀਮ ਤੋਂ ਆਪਣੀ ਜ਼ਿੰਦਗੀ ਬਸਰ ਕਰਦੇ ਰੋਜ਼ੀ ਰੋਟੀ ਕਮਾਉਂਦੇ ਲੇਕਿਨ ਬੀਜੇਪੀ ਨੇ ਇਸ ਰੋਜ਼ੀ ਰੋਟੀ ਨੂੰ ਸਾਡੇ ਤੋਂ ਖੋਹਿਆ ਹੈ ਆ ਰਾਜਾ ਰਣਜੀਤ ਸਿੰਘ ਦਾ 40 ਸਾਲ ਦਾ ਰਾਜ ਮੇਰੇ ਅਖਰਾ ਵਿੱਚ ਲਿਖਿਆ ਗਿਆ ਅਸੀਂ ਉਹ ਵੀ ਨਹੀਂ ਪੜਾ ਸਕਦੇ ਮੇਰੇ ਵੀਰੋ ਸਾਡੇ ਕੋਲੋਂ ਟੈਕਸ ਦਾ ਅਧਿਕਾਰ ਖੋਹ ਲਿਆ ਜੀਐਸਟੀ ਬਣਾ ਕੇ ਵਨ ਨੇਸ਼ਨ ਵਨ ਟੈਕਸ ਸਾਡੇ ਕੋਲ ਵਿੱਤੀ ਅਧਿਕਾਰ ਖੋਲੇ ਅੱਜ ਸਾਰੇ ਸੂਬੇ ਇਸ ਦੇਸ਼ ਦੀ ਸਰਕਾਰ ਦੇ ਕੋਲ ਮੰਗਤੇ ਬਣ ਕੇ ਆਪਣਾ ਅਧਿਕਾਰ ਮੰਗ ਰਹੇ ਨੇ ਮੇਰੇ ਵੀਰੋ D5 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ ਭਲੱਤ ਤੋਂ ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖੈਰਾ ਨੇ ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮਜਬੂਤ ਅਤੇ ਗੰਭੀਰ ਅਪੀਲ ਕੀਤੀ ਹੈ ਖੈਰਾ ਨੇ ਆਮ ਆਦੀ ਪਾਰਟੀ ਤੇ ਤਿੱਖਾ ਹਮਲਾ ਕਰਦੇ ਹੋਏ ਮੰਗ ਕੀਤੀ ਹੈ ਕਿ ਇਹਨਾਂ ਵੱਲੋਂ ਇਨਸਾਫ ਨਾਲ ਕੀਤੀ ਗਈ ਗਦਾਰੀ ਦਾ ਤੁਰੰਤ ਸੰਗਿਆਨ ਲਿਆ ਜਾਵੇ ਖੈਰਾ ਨੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਲ ਸਿੰਘ ਸੰਧਵਾ ਨੂੰ ਤਲਬ ਕਰਨ ਜਿਨ੍ਹਾਂ ਨੇ ਲੋਕਾਂ ਨੂੰ ਭਰੋਸਾ ਦਿੱਤਾ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਅਦਬੀ ਦੇ ਅਮਲੇ ਵਿੱਚ ਬਾਈਬਲ ਕਲਾ ਪੁਲਿਸ ਗੋਲੀਕਾਂਡ ਡੇਢ ਮਹੀਨੇ ਦੇ ਅੰਦਰ ਇਨਸਾਫ ਦਿੱਤਾ ਜਾਵੇਗਾ। ਉਪੇਸ਼ ਮਗੇਲ ਜੀ ਇਨਚਾਰਜ ਕਾਂਗਰਸ ਪਾਰਟੀ ਜਨਰਲ ਸੈਕਟਰੀ ਨੇ ਦੇਸ਼ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ ਰਵਿੰਦਰ ਢਾਲਵੀ ਜੀ ਸੈਕਟਰੀ ਸਾਡੀ ਭੈਣ ਹੀਨਾ ਕਾਵਰੇਜੀ ਸੈਕਟਰੀ ਸਾਹਿਬ ਸਰਦਾਰ ਹਰਦੀਾਲ ਸਿੰਘ ਕੰਬੋਜ ਐਕਸ ਐਮ ਐਲ ਏ ਜਿਨ੍ਹਾਂ ਦੇ ਹਲਕੇ ਚ ਆਪਾ ਖੜੇ ਆ। ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਸ਼ਹਿਰੀ ਪ੍ਰਧਾਨ ਕੈਪਟਨ ਸੰਦੀਪ ਜੀ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸਭ ਤੋਂ ਪਹਿਲਾਂ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਮੇਰੇ ਵੀਰੋ ਭੈਣੋ ਬਜ਼ੁਰਗੋ ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ ਅੱਜ ਆਪਾਂ ਜੋ ਭਾਜਪਾ ਦੀ ਸਰਕਾਰ ਨੇ ਕੇਂਦਰ ਨੇ ਮਨਰੇਗਾ ਗਰੀਬਾਂ ਦੀ ਇੱਕ ਗਰੰਟੀ ਸਕੀਮ ਤੇ ਜੋ ਡਾਕਾ ਮਾਰਿਆ ਉਸੀ ਨਿਖੇਦੀ ਕਰਨ ਵਾਸਤੇ ਇੱਥੇ ਇਕੱਤਰ ਹੋਏ ਆਂ ਵੀਰੋ ਭੈਣੋ ਬਜ਼ੁਰਗੋ ਇਹ ਡਾਕਾ ਅਸਲ ਵਿੱਚ ਸੂਬਿਆਂ ਦੇ ਅਧਿਕਾਰਾਂ ਤੇ ਵੀ ਹੈ ਜੋ ਅੱਜ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਅਧਾਨੀਆਂ ਤੇ ਅੰਬਾਨੀਆਂ ਤੇ ਅਮੀਰਾਂ ਦੀ ਸਰਕਾਰ ਉਹ ਗਰੀਬਾਂ ਦੇ ਅਧਿਕਾਰਾਂ ਨੂੰ ਖੋਹ ਰਹੀ ਹੈ ਅੱਜ ਲਗਭਗ 20-22 ਕਰੋੜ ਪਰਿਵਾਰ ਗਰੀਬਾਂ ਦੇ ਦਲਤਾਂ ਦੇ ਪਛੜਿਆਂ ਦੇ ਇਸ ਮਰੇਗਾ ਮਰੇਗਾ ਸਕੀਮ ਤੋਂ ਆਪਣੀ ਜ਼ਿੰਦਗੀ ਬਸਰ ਕਰਦੇ ਰੋਜ਼ੀ ਰੋਟੀ ਕਮਾਉਂਦੇ ਲੇਕਿਨ ਬੀਜੇਪੀ ਨੇ ਇਸ ਰੋਜ਼ੀ ਰੋਟੀ ਨੂੰ ਸਾਡੇ ਤੋਂ ਖੋਹਿਆ ਹੈ ਜਿਹੜਾ ਉਹਨਾਂ ਨੇ ਸਭ ਤੋਂ ਵੱਡੀ ਤਬਦੀਲੀ ਕੀਤੀ ਹੈ ਇਸ ਇੱਕ ਕਾਨੂੰਨ ਵਿੱਚ ਕਿ ਅੱਗੇ ਤੋਂ ਸੂਬੇ 40% ਹਿੱਸਾ ਪਾਇਆ ਕਰਨਗੇ ਮੇਰੇ ਹਿਸਾਬ ਦੇ ਨਾਲ ਕੋਈ ਵੀ ਦੇਸ਼ ਦਾ ਸੂਬਾ ਪੰਜਾਬ ਸਮੇਤ ਜਿਹੜੇ ਕਰਜ਼ਾਈ ਨੇ ਪੰਜਾਬ 4 ਲੱਖ ਕਰੋੜ ਦਾ ਕਰਜ਼ਾਈ ਆ ਕੋਈ ਸੁਭਾ 40% ਸ਼ੇਅਰ ਨਹੀਂ ਪਾ ਸਕੇਗਾ ਔਰ ਇਸ ਸਕੀਮ ਦਾ ਅੰਤ ਜੋ ਭਾਜਪਾ ਚਾਹੁੰਦੀ ਆ ਉਹ ਇਸ ਦੇਸ਼ ਨੂੰ ਖਤਮ ਹੋ ਜਾਵੇਗੀ ਮੈਂ ਕਹਿ ਰਿਹਾ ਸੀ ਸਾਡੇ ਅਧਿਕਾਰਾਂ ਤੇ ਟੱਕਰ ਵੀ ਆ ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਸਾਨੂੰ ਆਪਣੇ ਤਾਲੀਮ ਪੜਾਉਣ ਦਾ ਅਧਿਕਾਰ ਨਹੀਂਗਾ ਅਸੀਂ ਲੋਕਾਂ ਨੂੰ ਦੱਸ ਨਹੀਂ ਸਕਦੇ ਸਾਡੇ ਗੁਰੂ ਸਾਹਿਬਾਨਾਂ ਦਾ ਕੀ ਵਿਰਸਾ ਸਾਡੇ ਸਹਿਬਜ਼ਾਦਿਆਂ ਦੀ ਕੀ ਕੁਰਬਾਨੀ ਸਾਡੇ ਮਾਈ ਪਾਗੋ ਦੀ ਕੀ ਦੇਣ ਬਾਬਾ ਜੀਵਨ ਸਿੰਘ ਦੀ ਕੀ ਦੇਣ ਭਾਈ ਆ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਲਾਸਾਨੀ ਕੁਰਬਾਨੀ ਸੁਖਾ ਸਿੰਘ ਮਹਿਤਾਬ ਸਿੰਘ ਗਰਜਾ ਸਿੰਘ ਬੋਤਾ ਸਿੰਘ ਜਿਹਨਾਂ ਨੇ ਪੰਜਾਬ ਨੂੰ ਇੱਕ ਬਹੁਤ ਇਤਿਹਾਸਿਕ ਸੂਬਾ ਬਣਾਇਆ ਮਹਾਰਾਜਾ ਰਣਜੀਤ ਸਿੰਘ ਦਾ 40 ਸਾਲ ਦਾ ਰਾਜ ਜੋ ਸਿਨੇਰੀਆ ਕ੍ਰਮਿਜ ਲਿਖਿਆ ਗਿਆ ਅਸੀਂ ਉਹ ਵੀ ਨਹੀਂ ਪੜਾ ਸਕਦੇ ਮੇਰੇ ਵੀਰੋ ਸਾਡੇ ਕੋਲੋਂ ਟੈਕਸ ਦਾ ਅਧਿਕਾਰ ਖੋਲਿਆ ਜੀਐਸਟੀ ਬਣਾ ਕੇ ਵਨ ਨੇਸ਼ਨ ਵਨ ਟੈਕਸ ਸਾਡੇ ਕੋਲ ਵਿੱਤੀ ਅਧਿਕਾਰ ਖੋਲੇ ਅੱਜ ਸਾਰੇ ਸੂਬੇ ਇਸ ਤੇਜ ਦੀ ਸਰਕਾਰ ਦੇ ਕੋਲ ਮੰਗਤੇ ਬਣ ਕੇ ਆਪਣਾ ਅਧਿਕਾਰ ਮੰਗ ਰਹੇ ਨੇ ਮੇਰੇ ਵੀਰੋ ਭਗਵੰਤ ਮਾਨ ਨੇ ਇੱਕ ਦਿਨ ਦਾ ਫਰਜ਼ੀ ਸੈਸ਼ਨ ਕੀਤਾ ਕਿਸੇ ਨੂੰ ਬੋਲਣ ਨਹੀਂ ਦਿੱਤਾ ਮੇਰੇ ਵਰਗੇ ਬੰਦਿਆਂ ਨੂੰ ਬਾਹਰ ਕੱਢ ਦਿੱਤਾ ਔਰ ਅਸਲ ਵਿੱਚ ਭਗਵੰਤ ਮਾਨ ਮਨਰੇਗਾ ਦਾ ਮੁੱਦਾ ਹੀ ਨਹੀਂ ਹੈ ਮੇਰੇ ਵੀਰੋ ਦਲਿਤਾਂ ਦਾ ਮੁੱਦਾ ਹੀ ਨਹੀਂ ਹੈ ਪਛੜਿਆਂ ਦਾ ਮੁੱਦਾ ਹੀ ਨਹੀਂ ਇਹ ਭਾਜਪੀ ਦੀ 2 ਟੀਮ ਦਾ ਕੰਮ ਕਰ ਰਿਹਾ ਪੰਜਾਬ ਅੱਜ ਸਾਰੇ ਕਿਸਾਨ ਬੈਠੇ ਹੋ ਖੇਤ ਮਜ਼ਦੂਰ ਬੈਠੇ ਹੋ ਤੁਹਾਡੇ ਅੰਦੋਲਨ ਨੂੰ ਬਿਨਾਂ ਵਜ੍ਹਾ ਖਨੋਰੀ ਔਰ ਸ਼ੰਭੂ ਬਾਰਡਰਾਂ ਤੋਂ ਖਦੇੜਿਆ ਉਥੇ ਪੀੜਾ ਪੰਜਾਬ ਚਲਾਇਆ ਤੁਹਾਡਾ ਸਮਾਨ ਚੋਰੀ ਕਰ ਲਿਆ ਤੁਹਾਡੀਆਂ ਪੱਗਾਂ ਉਛਾਲੀਆਂ ਬੀਬੀਆਂ ਦੀਆਂ ਚੁੰਨੀਆਂ ਉਛਾਲੀਆਂ ਤੁਹਾਡੇ ਟਰੈਕਟਰ ਚੋਰੀ ਕਰ ਲਏ ਤੁਹਾਡੀਆਂ ਟਰਾਲੀਆਂ ਚੋਰੀ ਕਰ ਲੀਆਂ ਕਿੱਥੋਂ ਲੱਭੀਆਂ ਟਰਾਲੀਆਂ ਨਾਬੇ ਦੇ ਵਿੱਚ ਪੋਕਰ ਦੇ ਘਰੋਂ ਨਾਬੇ ਦੇ ਪੋਕਰ ਦੇ ਅਫਸਰਾਂ ਦੇ ਘਰੋਂ ਉਹ ਟਰਾਲੀਆਂ ਲੱਭੀਆਂ ਅੱਜ ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਨਾਮ ਟਰਾਲੀ ਚੋਰ ਰੱਖਿਆ ਮੇਰੇ ਵੀਰੋ ਟਰਾਲੀ ਚੋਰ ਰੱਖਿਆ ਵਾ ਇਸ ਕਰਕੇ ਇਹ ਬਦਲਾਖੋਰ ਸਰਕਾਰ ਹੈ ਆਜ ਚੰਦ ਦਿਨ ਪਹਿਲਾਂ ਇਹਨਾਂ ਦੇ ਲੀਡਰ ਅਤੀਸ਼ੀ ਮਾਰ ਲੈਣਾ ਲੀਡਰ ਆਫ ਆਪੋਜੀਸ਼ਨ ਉਸਨੇ ਦਿੱਲੀ ਦੇ ਸਦਨ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਤੋਹਫੀਨ ਕੀਤੀ ਔਰ ਉਹ ਸਾਰਾ ਕੁਝ ਰਿਕਾਰਡ ਹੋ ਗਿਆ ਕੇਜਰੀਵਾਲ ਭਗਵੰਤ ਮਾਨ ਨੇ ਉਹਦੇ ਖਿਲਾਫ ਐਕਸਲੈਂਡ ਦੇ ਬਚਾਏ ਪੰਜਾਬ ਦੇ ਵਿੱਚ ਮੇਰੇ ਤੇ ਪ੍ਰਗਟ ਸਿੰਘ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਤੇ ਹੋਰ ਨਾਲ ਲੋਕਾਂ ਦੇ ਝੂਠਾ ਪਰਚਾ ਦਰਜ ਕਰਤਾ ਗੱਲ ਸਪੀਕਰ ਨੇ ਉਥੋਂ ਕਮਿਸ਼ਨਰ ਜਲੰਧਰ ਨੂੰ ਔਰ ਡੀਜੀਪੀ ਪੰਜਾਬ ਨੂੰ ਤਲਬ ਕਰ ਲਿਆ ਕਿਉਂਕਿ ਉਹ ਵੀਡੀਓ ਵਿਧਾਨ ਸਭਾ ਦੀ ਹੈ ਉਹ ਜਲੰਧਰ ਦੇ ਕਮਿਸ਼ਨਰ ਦੀ ਆ ਪੰਜਾਬ ਦੇ ਲੋਕਾਂ ਨੇ ਨਹੀਂ ਸੀ ਬਣਾਈ ਲੋਕੋ ਅੱਜ ਪੰਜਾਬ ਵਿੱਚ ਪੁਲਿਸ ਦਾ ਰਾਜ ਹੈ ਅੱਜ ਪੰਜਾਬ ਪੁਲਿਸ ਸਟੇਟ ਹੈ ਜੋ ਕੋਈ ਬੋਲੇ ਉਹਦੇ ਤੇ ਪਰਚੇ ਦਰਜ ਆਜ਼ਾਦ ਇੰਡੀਪੈਂਡੈਂਟ ਮੀਡੀਆ ਦੇ 10 ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ ਜਿਨ੍ਹਾਂ ਨੇ ਸਿਰਫ ਇਹ ਕੀਤਾ ਇਹ ਜਿਹੜਾ ਭਗਵੰਤ ਮਾਨ ਦਾ ਸਰਕਾਰੀ ਹੈਲੀਕਾਪਟਰ ਹੈ ਉਹਦੀ ਗੈਰ ਹਾਜ਼ਰੀ ਵਿੱਚ ਕੌਣ ਚਲਾ ਰਿਹਾ ਬਸ ਇੰਨੀ ਗੱਲ ਪੁੱਛਣ ਦੇ ਉੱਤੇ 10 ਅਤ ਪੱਤਰਕਾਰਾਂ ਤੇ ਆਜ਼ਾਦ ਮੀਡੀਆ ਦੇ ਉੱਤੇ ਪਰਚਾ ਦਰਜ ਆਰਟੀਆਈ ਦੇ ਐਕਟਿਵਿਸਟਾਂ ਤੇ ਪਰਚਾ ਦਰਜ ਕਿਸਾਨਾਂ ਤੇ ਪਰਚੇ ਦਰਜ ਤਾਂ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਹ ਜਿਹੜਾ ਕੋਕਰ ਦਾ ਰਾਜ ਪੰਜਾਬ ਤੇ ਇਹ ਭਾਜਪਾ ਦਾ ਦੂਸਰਾ ਰਾਜ ਹੈ ਜਿਵੇਂ ਭਾਜਪਾ ਤਾਨਾਸ਼ਾਹੀ ਕਰਕੇ ਮਖੇਲ ਸਾਹਬ ਦੇ ਬੱਚੇ ਨੂੰ ਈਡੀ ਨੇ ਅੰਦਰ ਕੀਤਾ ਐਵੇਂ ਭਗਵੰਤ ਮਾਨ ਦੀ ਸਰਕਾਰ ਸਾਰੀ ਆਪੋਜੀਸ਼ਨ ਸਾਰੇ ਘਰ ਘਰ ਨੂੰ ਅੰਦਰ ਕਰਦੀ ਆ ਜਿਵੇਂ ਭਾਜਪੀ ਨੇ ਗੋਦੀ ਮੀਡੀਆ ਬਣਾਇਆ ਸਾਰੇ ਮੀਡੀਆ ਨੂੰ ਕਬਜ਼ਾ ਕੀਤਾ ਅੱਜ ਪੰਜਾਬ ਦੇ ਵਿੱਚ ਇਸ ਭਗਵੰਤ ਮਾਨ ਦੀ ਸਰਕਾਰ ਨੇ ਸਾਰਾ ਮੀਡੀਆ ਹਾਈਜੈਕ ਕੀਤਾ ਆਪਣੇ ਕਬਜ਼ੇ ਵਿੱਚ ਕੀਤਾ ਕਿਸੇ ਨੂੰ ਬੋਲਣ ਨਹੀਂ ਦਿੰਦੇ ਜਿਹੜਾ ਬੋਲਦਾ ਉਹਦੇ ਤੇ ਮੁਕਦਮੇ ਦਰਜ ਹੁੰਦੇ ਨੇ ਸੋ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਦੋ ਤਿੰਨ ਨਾਰੇ ਮੈਨੇ ਖੇਸ ਮੰਰੇਗਾ ਦਾ ਵਿਰੋਧ ਕਰਨ ਵਾਸਤੇ ਇੱਕ ਬੀਜੇਪੀ ਦੇ ਖਿਲਾਫ ਨਾਰਾ ਆਵਾਜ਼ ਪਿੱਛੇ ਤਾਂ ਕਹਣੀ ਚਾਹੀਦੀ ਮੇਰੇ ਵੀਰੋ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਮੰਰੇਗਾ ਦੀ ਧੋਖੀ ਜਮਾਤ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਚਾਜਨਾ ਦੇ ਉਹ ਆਵਾਜ਼ ਪਿੱਛੋਂ ਜਿਹੜੇ ਬੈਠੇ ਹੋ ਟਰਾਲੀ ਚੋਰ ਜਿੰਦਾਬਾਦ ਵੋਟ ਚੋਰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬੇਗਦਰਬੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਮੁੱਦਾ ਭੱਖਦਾ ਜਾ ਰਿਹਾ ਤੇ ਸੁਖਪਾਲ ਸਿੰਘ ਖੈਰਾ ਨੇ ਜਥੇਦਾਰ ਨੂੰ ਅਪੀਲ ਕੀਤੀ ਹੈ ਤੇ ਹੁਣ ਵੇਖਣਾ ਹੋਵੇਗਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਕੀ ਸਪੀਕਰ ਕੋ ਤਾਰ ਸਿੰਘ ਸੰਧਵਾ ਨੂੰ ਤਲਬ ਕੀਤਾ ਜਾਂਦਾ ਆਲਾ ਸਮਾਂ ਦੱਸੇਗਾ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕਫਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ